ਗਲਤੀ ਆ, ਮੈਂ ਤਾਂ ਦੁਕਾਨਦਾਰ ਆ ਭਾਜੀ, ਆਪਣੀ ਗਲਤੀ ਕਾਹਦੀ? ਸਾਡੀ ਛੱਤ ਤੋੜਨੀ ਥੋੜੀ ਬਣਦੀ ਆ, ਸਾਡੀ ਸਾਰੀ ਛੱਤ ਤੋੜਤੀ ਆ। ਵੇਖੋ ਭਾਜੀ, ਤੁਸੀਂ ਟ੍ਰੈਫਿਕ ਸਮੱਸਿਆ, ਗੱਡੀ ਦੀ ਗੱਡੀ ਦੀ ਬੰਦ ਕਰਾਓ ਟ੍ਰੈਫਿਕ ਇੱਧਰ ਦੇਖੋ ਸਰ, ਇਹ ਵੇਖੋ, ਇਹ ਲੈਟਰ।
ਟ੍ਰੈਫਿਕ ਤੁਹਾਡੇ ਕੋਲ ਕੰਟਰੋਲ ਨਹੀਂ ਹੁੰਦੀ। ਸਾਰੀ।
ਬੀਤੀ ਕੱਲ ਗੁਰਦਾਸਪੁਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਟ੍ਰੈਫਿਕ ਸਮੱਸਿਆ ਨੂੰ ਸੁਚਾਰੂ ਬਣਾਉਣ ਦੇ ਲਈ ਸੜਕਾਂ ਤੋਂ ਨਜਾਇਜ਼ ਕਬਜ਼ੇ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ। ਹਾਲਾਂਕਿ ਇਹ ਮੁਹਿੰਮ ਕਾਫੀ ਦਿਨ ਪਹਿਲਾਂ ਤੋਂ ਹੀ ਸ਼ੁਰੂ ਕੀਤੀ ਜਾ ਚੁੱਕੀ ਹੈ, ਪਰ ਅੱਜ ਏਡੀਸੀ ਦੀ ਅਗਵਾਈ ਵਿੱਚ ਸਵੇਰੇ 4 ਵਜੇ ਜਦੋਂ ਦੁਕਾਨਾਂ ਬੰਦ ਸੀ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਗਰ ਕੌਂਸਲ ਦੀ ਟੀਮ ਨੂੰ ਨਾਲ ਲੈ ਕੇ ਜੇਸੀਬੀ ਮੰਗਵਾ ਕੇ ਦੁਕਾਨਾਂ ਦੇ ਬਾਹਰ ਸੜਕ ਤੇ ਬਣੇ ਥੜੇ ਅਤੇ ਟੀਨਾਂ ਦੇ ਸੀਮੈਂਟ ਦੀਆਂ ਸ਼ੈੱਡਾਂ ਨੂੰ ਵੀ ਤੋੜ ਦਿੱਤਾ ਗਿਆ, ਜਿੱਥੇ ਦੁਕਾਨਦਾਰਾਂ ਦਾ ਕਾਫੀ ਨੁਕਸਾਨ ਹੋਇਆ ਹੈ। ਪ੍ਰਸ਼ਾਸਨ ਦੀ ਇਸ ਕਾਰਵਾਈ ਤੋਂ ਬਾਅਦ ਹੁਣ ਦੁਕਾਨਦਾਰਾਂ ਦੇ ਵਿੱਚ ਕਾਫੀ ਗੁੱਸਾ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਨੇ ਪੁਰਾਣੀ ਸਬਜ਼ੀ ਮੰਡੀ ਚੌਂਕ ਵਿੱਚ ਇਕੱਠੇ ਹੋ ਕੇ ਰੋਡ ਤੱਕ ਜਾਮ ਕਰ ਦਿੱਤਾ ਅਤੇ ਨਾਲ ਹੀ ਦੁਕਾਨਾਂ ਵੀ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਦੁਕਾਨਦਾਰਾਂ ਦਾ ਰੋਸ ਹੈ ਕਿ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਸਮੱਸਿਆ ਨੂੰ ਸੁਚਾਰੂ ਬਣਾਉਣ ਦੇ ਲਈ ਨਾ ਤਾਂ ਇਹ ਤੋੜ ਭੰਨ ਕੀਤੀ ਗਈ ਹੈ, ਜਦਕਿ ਟ੍ਰੈਫਿਕ ਸਮੱਸਿਆ ਦਾ ਅਸਲੀ ਕਾਰਨ ਸੜਕਾਂ ਤੇ ਬੇਤਰਤੀਬ ਹੋਈ ਪਾਰਕਿੰਗ ਅਤੇ ਛੋਟੇ ਬਾਜ਼ਾਰ ਦੇ ਵਿੱਚ ਫੋਰ ਵੀਲਰਾਂ ਦਾ ਆਉਣਾ ਹੈ। ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੁਕਾਨਦਾਰਾਂ ਦੇ ਨੁਕਸਾਨ ਦਾ ਹਰਜਾਨਾ ਭਰੇ, ਨਹੀਂ ਤਾਂ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਇਸ ਤਰ੍ਹਾਂ ਹੀ ਜਾਰੀ ਰਹੇਗਾ ਅਤੇ ਲਗਾਤਾਰ ਦੁਕਾਨਾਂ ਸ਼ਹਿਰ ਦੇ ਵਿੱਚ ਬੰਦ ਰਹਿਣਗੀਆਂ।
ਮੇਰਾ ਨਾਮ ਸਰ ਜੀ ਅਜੇ ਕੁਮਾਰ ਆ। ਮੱਛੀ ਮਾਰਕੀਟ 'ਚ ਮੇਰੀ ਸ਼ੋਪ ਆ, ਬਿਹਾਰੀ ਲਾਲ ਫਿਸ਼ ਸ਼ੋਪ। ਸਰ, ਅਸੀਂ ਸਵੇਰੇ 5 ਵਜੇ ਦੇ ਇੱਥੇ ਆ ਕੇ ਖੜੇ ਆ ਬਾਜ਼ਾਰ ਦੇ ਵਿੱਚ, ਠੀਕ ਆ। ਇਹਨਾਂ ਨੇ ਕੋਈ ਵਾਰਨਿੰਗ ਵੂਰਨਿੰਗ ਚਲੋ 2-3 ਦਿਨਾਂ ਤੋਂ ਚੱਲ ਰਹੀ ਹੈਗੀ, ਆਪਾਂ ਸਮਾਨ ਚੁੱਕਣਾ ਹੈਗਾ ਵਾ। ਅਸੀਂ 5 ਵਜੇ ਦੇ ਆ ਕੇ ਆਪਣਾ ਸਾਰਾ ਸਮਾਨ ਪਿੱਛੇ ਕਰਕੇ ਬੈਠੇ ਹੋਏ ਆ। ਸਾਡੇ ਇਹ ਬਾਜ਼ਾਰ ਅਫਸਰ ਆਏ ਆ, ਅਸੀਂ ਰਿਕੁਐਸਟ ਕੀਤੀ ਆ ਕਿ ਸਰ, ਜੇਕਰ ਸਾਡਾ ਸਮਾਨ ਫੇਰ ਵੀ ਬਾਹਰ ਆ, ਸਾਨੂੰ ਹੱਥ ਜੋੜ ਕੇ ਬੇਨਤੀ ਆ, ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਜਾਵੇ ਕਿ ਅਸੀਂ ਆਪਣਾ ਜਿਹੜਾ ਸਮਾਨ ਤੁਹਾਡਾ ਤੁਹਾਨੂੰ ਫਾਲਤੂ ਲੱਗਦਾ ਸੀ, ਉਹ ਵੀ ਪਿੱਛੇ ਕਰ ਲੈਨੇ ਆ। ਸਾਡੀ ਇੰਨੀ ਗੱਲ ਕਹਿਣ ਦੇ ਬਾਵਜੂਦ ਵੀ ਸਰ, ਇਹਨਾਂ ਨੇ ਕਰੇਨ ਦੇ ਨਾਲ ਸਾਡਾ ਸਾਰਾ ਸਮਾਨ ਤੋੜਤਾ, ਪਲੱਸ ਸਾਡੀ ਦੁਕਾਨ ਤੱਕ ਤੋੜਤੀ ਆ। ਸਰ, ਅਸੀਂ ਮਾੜੇ ਬੰਦੇ, ਸਾਡਾ 2 ਮਹੀਨੇ ਦਾ ਕੰਮ ਹੁੰਦਾ ਵਾ, ਸਾਡਾ ਸਾਰਾ ਨੁਕਸਾਨ ਕਰਤਾ। ਇਹ ਵੇਖੋ ਸਰ, ਇਹ ਕੋਈ ਗੱਲ ਥੋੜੀ ਬਣਦੀ ਹੈਗੀ ਆ। ਅਸੀਂ ਗਰੀਬ ਬੰਦੇ ਆ, ਠੀਕ ਆ ਜੀ, ਜਦੋਂ ਕੋਈ ਠੀਕ ਆ, ਕੋਈ ਮੁਸੀਬਤ ਪੈਂਦੀ ਆ, ਕੋਈ ਗੱਲ ਹੁੰਦੀ ਆ ਸਰ, ਸਾਡੀਆਂ ਦੁਕਾਨਾਂ ਤੇ ਸਾਰਾ ਐਕਸ਼ਨ ਆਂਦਾ ਵਾ।
ਦੁਕਾਨਾਂ ਵਾ ਬਾਕੀ। ਚੌਂਕ ਹੈਗੀ ਆ ਬਾਕੀ।
ਸਾਡੇ ਕਰਕੇ ਟ੍ਰੈਫਿਕ ਜਾਮ ਤੇ ਨਹੀਂ ਹੈਗੀ ਸਰ।
ਗੱਡੀਆਂ ਆਂਦੀ।
ਠੀਕ ਆ ਜੀ, ਬਾਜ਼ਾਰ ਛੋਟਾ ਵਾ, ਗੱਡੀਆਂ ਸਰ ਇੱਥੇ 24 ਘੰਟੇ ਤਿੰਨ ਤੋਂ ਚਾਰ ਗੱਡੀਆਂ ਲੰਘਦੀਆਂ, ਕਦੀ ਉਧਰੋਂ ਕ੍ਰੋਸ ਹੋ ਰਹੀਆਂ, ਕਦੀ ਇਧਰੋਂ ਕ੍ਰੋਸ ਹੋ ਰਹੀਆਂ।
ਸਾਹਮਣੇ ਟੀਨਾਂ।
ਠੀਕ ਆ ਜੀ, ਇਹ ਸਾਰੀਆਂ ਟੀਨਾਂ ਵੇਖੋ। ਬਾਕੀ ਸਰ, ਸਮਾਨ ਚੁੱਕਣਾ ਇਹਨਾਂ ਦੀ ਚਲੋ ਕਾਨੂੰਨੀ ਕਾਰਵਾਈ ਕਰਨਾ ਇਹਨਾਂ ਦਾ ਫਰਜ਼ ਹੈਗਾ, ਪਰ ਦੁਕਾਨ ਕਿਸੇ ਦੀ ਤੋੜ ਦੇਣਾ ਬਿਨਾਂ ਦੱਸੇ, ਬਿਨਾਂ ਗੱਲ ਤੋਂ, ਮੈਂ ਰਿਕੁਐਸਟਾਂ ਕਰਦਾ ਰਹਿ ਗਿਆ, ਮੈਂ ਹੱਥ ਜੋੜਦਾ ਰਹਿ ਗਿਆ ਕਿ ਸਰ ਨਾ ਤੋੜੋ, ਨਾ ਤੋੜੋ, ਫਿਰ ਵੀ ਸਰ ਇਹਨਾਂ ਨੇ ਸਾਰਾ ਸਮਾਨ ਤੋੜਤਾ। ਸਾਡਾ ਸਰ ਹਜ਼ਾਰਾਂ ਦਾ ਨੁਕਸਾਨ ਕਰਤਾ। ਅਸੀਂ ਗਰੀਬ ਬੰਦੇ, ਅਸੀਂ ਕਿੱਦਾਂ ਸਰ ਕਰਾਂਗੇ?
4-4 ਮਹੀਨੇ ਲੱਗ ਜਾਣੇ।
ਠੀਕ ਆ ਜੀ, ਸਾਡਾ ਇੰਨਾ ਨੁਕਸਾਨ ਕਰਤਾ ਸਾਡੀ। ਆ ਵੇਖੋ ਸਰ, ਸਾਡੀ ਦੁਕਾਨ ਦੇ ਹਾਲਾਤ ਕੀ ਕਰਤੇ ਇਹਨਾਂ ਨੇ। ਅਸੀਂ ਸਰ ਮਾੜੇ ਬੰਦੇ, ਅਸੀਂ ਤਾਂ ਕਰਕੇ ਖਾਣਾ, ਅਸੀਂ ਕੋਈ ਅਫਸਰ ਥੋੜੀ ਆ ਸਰ। ਅਸੀਂ ਤਾਂ ਆਪਣੀ ਮਿਹਨਤ ਕਰਕੇ ਖਾ ਰਹੇ ਹਾਂ, ਹੱਥ ਜੋੜ ਕੇ ਖਾ ਰਹੇ ਹਾਂ, ਸਾਡਾ ਫੇਰ ਵੀ ਇੰਨਾ ਨੁਕਸਾਨ ਕਰਤਾ, ਅਸੀਂ ਕਿੱਥੇ ਜਾਵਾਂਗੇ?
ਹਾਂ, ਕੀ ਗੱਲ ਹੋਈ?
ਵੇਖੋ ਜੀ, ਰੈਸਟ ਹਾਊਸ ਆਏ ਆ 4:30 ਵਜੇ ਨੂੰ, 4 ਵਜੇ ਨਾਲ ਆਏ ਆ ਕਮੇਟੀ ਵਾਲੇ। ਸਾਡੀ ਇਹ ਦੁਕਾਨਾਂ ਦੇ ਸਾਰੇ ਢਾਹ ਗਏ ਆ। ਇੱਕ ਬੰਨਾ ਢਾਣ ਦੇ, ਦੂਜਾ ਬੰਨਾ ਢਾਂਦੇ ਨਹੀਂ। ਤੇ ਦੱਸੋ ਕੀ ਕਰੀਏ ਅਸੀਂ? ਮਾਹ ਅੱਗੇ ਮਸਾਂ ਮਸਾਂ ਕੰਮ ਚਲਾਉਣ ਡਏ ਆ, ਫਿਰ ਨਹੀਂ ਮੰਦੇ ਚੱਲਣ ਡੇ, ਅਸੀਂ ਕੀ ਕਰੀਏ?
ਪਹਿਲਾਂ ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤਾ ਗਿਆ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਦਿੱਤਾ ਜੀ।
ਅਚਾਨਕ ਕੀਤਾ ਗਿਆ ਜੋ?
ਇਹ ਜ਼ੋਰ ਚਲਾ ਲਿਆ ਇਹਨਾਂ ਨੇ ਜੀ, ਸਰਕਾਰ ਵੱਲੋਂ ਜ਼ੋਰ ਚੱਲਿਆ।
ਹੁਣ ਤੁਹਾਡੇ ਵੱਲੋਂ ਕੀ ਹੈ ਅੱਗੇ
ਆਏ ਕਹਿੰਦੇ ਸਾਡਾ ਕੰਮ ਸਿੱਧਾ ਕਰੋ ਤੇ ਕੰਮ ਕਰਾਓ। ਹਾਂ, ਨਹੀਂ ਤੇ ਅਸੀਂ ਬਾਜ਼ਾਰ ਬੰਦ ਕਰਨ ਗਏ ਆ। ਸਾਡੇ ਇੱਕ ਵਾਰੀ ਲੱਗੇ, ਦੋ ਵਾਰੀ ਲੱਗੇ ਤੇ 3 ਦਿਨ ਲੱਗੇ। ਐਦਾਂ ਮੈਂ ਪੂਰਾ ਧਰਨਾ। ਹਾਂ।
ਦੁਕਾਨਦਾਰਾਂ ਦੇ ਵਿੱਚ ਰੋਸ਼ ਹੈ। ਸਵੇਰੇ 3:30, 4 ਵਜੇ ਏਡੀਸੀ ਤੇ ਕਮੇਟੀ ਘਰ ਦੇ ਮੁਲਾਜ਼ਮ ਆ ਕੇ, ਕਿਸੇ ਨੂੰ ਕੋਈ ਨੋਟਿਸ ਨਹੀਂ ਇਹਨਾਂ ਨੇ ਦਿੱਤਾ, ਕਿਸੇ ਨੂੰ ਇਹਨਾਂ ਨੇ ਕੋਈ ਵਾਰਨਿੰਗ ਨਹੀਂ ਦਿੱਤੀ ਕਿ ਤੁਸੀਂ ਆਪਣਾ ਸਮਾਨ ਪਿੱਛੇ ਕਰ ਲਓ। ਸਾਰਿਆਂ ਦੀਆਂ ਦੁਕਾਨਾਂ 3:30, 4 ਵਜੇ ਆ ਕੇ ਜੇਸੀਬੀ ਲਿਆ ਕੇ ਤੁੜਾ ਦਿੱਤੀਆਂ ਗਈਆਂ ਨੇ। ਦੇਖੋ, ਅੱਜ ਦੁਕਾਨਦਾਰ ਬਹੁਤ ਹੀ ਕਮਜ਼ੋਰ ਹੈ, ਬਹੁਤ ਹੀ ਉਹਦੇ ਉੱਤੇ ਬੋਝ ਹੈ, ਪਰਿਵਾਰਕ ਦੁੱਖ ਦਾ ਬੋਝ ਹੈ, ਦੁਕਾਨਾਂ ਦੇ ਮੁਲਾਜ਼ਮਾਂ ਦਾ ਬੋਝ ਹੈ ਤੇ ਦੁਕਾਨਦਾਰਾਂ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ। ਤੁਸੀਂ ਬਾਜ਼ਾਰ 'ਚ ਦੇਖੋ, ਜੇ ਟ੍ਰੈਫਿਕ ਦਾ ਕੋਈ ਸਿਸਟਮ ਹੈਗਾ? ਕੋਈ ਸਿਸਟਮ ਨਹੀਂ ਹੈਗਾ। ਟ੍ਰੈਫਿਕ ਕਿੱਧਰ ਦੀ ਕਿੱਧਰ ਜਾ ਰਹੀ ਹੈ। ਦੁਕਾਨਦਾਰਾਂ ਦਾ ਕੀ ਰੋਸ਼ ਹੈ? ਕੋਈ ਗੱਡੀ ਵੱਡੀ ਵਾੜ ਦਿੰਦਾ ਦੁਕਾਨ ਦੇ ਵਿੱਚ ਇੱਧਰ ਆ ਕੇ ਬਾਜ਼ਾਰਾਂ ਦੇ ਵਿੱਚ, ਉਹਦੇ ਵਿੱਚ ਦੁਕਾਨਦਾਰ ਦਾ ਕੀ ਰੋਸ਼ ਹੈ? ਹੱਥ ਜੋੜ ਕੇ ਬੇਨਤੀ ਹੈ ਸਾਰੇ ਦੁਕਾਨਦਾਰਾਂ ਨੂੰ, ਅੱਜ ਇੱਥੇ ਇਕੱਠੇ ਹੋ ਕੇ ਇਹ ਬੰਦ ਦੀ ਕਾਲ ਦਿੱਤੀ ਜਾਏ ਤਾਂ ਕਿ ਦੁਕਾਨਦਾਰ ਇਕੱਠੇ ਹੋ ਕੇ ਇਹਨਾਂ ਦਾ ਪਿੱਟ ਸਿਆਪਾ ਕਰਨ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹਨਾਂ ਨੇ ਜੇਸੀਬੀ ਫੇਰਨੀ ਹੈ, ਫਿਰ ਸਾਰੀ ਦੁਕਾਨਾਂ ਦਾ। ਜੇ ਤੁਸੀਂ ਦੁਕਾਨਦਾਰਾਂ ਨੂੰ ਤੰਗ ਕਰਨਾ ਜਾਂ ਕੋਈ ਦੁਕਾਨ ਤੋੜਨ ਆਇਓ, ਦੋ ਦੁਕਾਨਾਂ ਤੋੜਤੀਆਂ, ਚਾਰ ਛੱਡ ਦਿੱਤੀਆਂ, ਉਹਦੇ ਵਿੱਚ ਕਿਹਦਾ ਕੀ ਕਸੂਰ ਹੈ? ਇਹ ਤੇ ਫਿਰ ਪੋਲਿਟਿਕਸ ਚੱਲਦੀ ਪਈ ਹੈ ਨਾ।
ਤੁਹਾਡੇ ਕਹਿਣ ਦਾ ਮਤਲਬ ਵਿਤਕਰਾ ਕੀਤਾ ਜਾ ਰਿਹਾ?
ਵਿਤਕਰਾ ਕੀਤਾ ਜਾ ਰਿਹਾ। ਹਰ ਦੁਕਾਨਦਾਰ ਛੋਟਾ ਮੁਲਾਜ਼ਮ ਹੈ, ਹਰ ਦੁਕਾਨਦਾਰ ਦਾ ਆਪਣਾ ਸਰਕਲ ਹੈ। ਜੇ ਉਹ 10 ਫੁੱਟ ਜਾਂ 5 ਫੁੱਟ ਦੁਕਾਨ ਅੱਗੇ ਕਰਕੇ ਆਪਣੀ ਦੁਕਾਨ ਚਲਾ ਰਿਹਾ, ਰੋਟੀ ਰੋਜੀ ਚਲਾ ਰਿਹਾ ਤੇ ਉਹ ਆਪਣੇ ਬੱਚਿਆਂ ਦਾ ਪਾਲਣ ਕਰ ਰਿਹਾ। ਇਹ ਥੋੜ੍ਹਾ ਕਿ ਜਿਹੜਾ ਮਰਜ਼ੀ ਕੋਈ ਆਏ, ਜਿਹੜਾ ਮਰਜ਼ੀ ਦੁਕਾਨਦਾਰ ਨੂੰ ਚਪੇੜਾਂ ਮਾਰ ਜੇ, ਜਿਹੜਾ ਮਰਜ਼ੀ ਦੁਕਾਨਦਾਰ ਦੇ ਨਾਲ ਧੱਕਾ ਕਰ ਜੇ। ਅਸੀਂ ਧੱਕਾ ਨਹੀਂ ਹੋਣ ਦੇਣਾ ਜੀ।
ਟ੍ਰੈਫਿਕ ਸਮੱਸਿਆ ਵੀ ਸ਼ਹਿਰ 'ਚ ਬਹੁਤ ਹੈ, ਇਹਦੇ ਲਈ ਫਿਰ ਕੀ ਕੀਤਾ ਜਾਣਾ?
ਦੇਖੋ ਜੀ, ਟ੍ਰੈਫਿਕ ਸਮੱਸਿਆ ਇਹ ਟ੍ਰੈਫਿਕ ਪੁਲਿਸ ਹੱਲ ਕਰੇ ਇਹਦਾ ਜੀ, ਕਿਉਂਕਿ ਇਹਦੇ ਵਾਸਤੇ ਕਾਨੂੰਨ ਬਣਿਆ ਹੋਇਆ। ਗੱਡੀਆਂ ਨੂੰ ਬਾਹਰ ਰੋਕਿਆ ਜਾਏ, ਗੱਡੀਆਂ ਨਾ ਸ਼ਹਿਰ ਦੇ ਅੰਦਰ ਐਂਟਰ ਕੀਤੀਆਂ ਜਾਣ, ਬਾਜ਼ਾਰਾਂ ਦੇ ਵਿੱਚ ਨਾ ਐਂਟਰ ਕੀਤੀਆਂ ਜਾਣ, ਬੈਰੀਅਰ ਲਾਉਣੇ ਚਾਹੀਦੇ ਆ, ਮੋਟਰਸਾਈਕਲ, ਟੂ ਵੀਲਰ ਸਿਰਫ ਅੰਦਰ ਆਉਣਾ ਚਾਹੀਦਾ, ਹੋਰ ਕੋਈ ਗੱਡੀ ਨਹੀਂ ਆਉਣੀ ਚਾਹੀਦੀ।
ਜਿਹੜੀਆਂ ਦੁਕਾਨਾਂ ਢਾਈਆਂ ਗਈਆਂ ਨੇ, ਜਿਸ ਤਰ੍ਹਾਂ ਜਿਹੜਾ ਹੈਗਾ ਸੀ, ਉਹ ਜਿਹੜਾ ਪੋਜੈਸ਼ਨ ਜਿਹੜੀ ਸੀ, ਉਹ ਦੁਕਾਨਦਾਰ ਦੀ ਸੀ ਜਾਂ ਕਮੇਟੀ ਘਰ ਦੀ ਸੀ?
ਇਹ ਦੇਖੋ ਜੀ,
ਇਹਦੇ ਬਾਰੇ ਦੱਸਿਆ ਗਿਆ? ਰੋਜ਼ਗਾਰ ਉਹਦਾ ਬੰਦ?
ਰੋਜ਼ਗਾਰ ਤੇ ਉਹਨਾਂ ਦਾ ਹੀ ਬੰਦ ਹੋਇਆ ਨਾ ਜੀ। ਸਵੇਰੇ 3:30, 4 ਵਜੇ ਤੇ ਬੰਦਾ ਹੀ ਨਹੀਂ ਆ ਕਿ ਦੁਕਾਨਦਾਰ ਵੀਰ ਆਪਣੇ ਘਰਾਂ 'ਚ ਸੁੱਤੇ ਦੇ ਨੇ, ਤੁਸੀਂ ਆਓ ਜੇਸੀਬੀ ਢਾਹ ਜਾਓ। ਇਹ ਤੇ ਗੁੰਡਾ ਰਾਜ ਹੋ ਗਿਆ ਜੀ।
ਲੈਂਟਰ ਹੀ ਢਾਹ।
ਇਹ ਤੇ ਗੁੰਡਾ ਰਾਜ ਹੋ ਗਿਆ। ਕਿਸੇ ਨੂੰ ਤੁਸੀਂ ਪੁੱਛਿਆ ਨਹੀਂ, ਸਵੇਰੇ ਆਓ, ਸਵੇਰੇ ਆ ਕੇ ਦੁਕਾਨਾਂ ਢਾਓ, ਤੁਹਾਡਾ ਮੁਕਾਬਲਾ ਅਸੀਂ ਕਰਨੇ, ਇੱਥੇ ਬੈਠੇ ਆ, ਇੱਟ ਨਾਲ ਇੱਟ ਵਜਾ ਦਾਂਗੇ ਸਾਰਿਆਂ ਦੀ।
ਕੀ ਸਟੈਪ ਹੈ ਅਗਲਾ ਫਿਰ?
ਸਟੈਪ ਇਹੀ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਕੀਤਾ ਜਾਏ।
ਤੁਹਾਡੀ ਕੀ ਕਾਰਵਾਈ ਹੈ?
ਸਾਡੀ ਕਾਰਵਾਈ ਇਹੀ, ਇੱਥੇ ਬੈਠੇ ਆ, ਜਿੰਨਾ ਚਿਰ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਜਾਣਗੀਆਂ, ਅਸੀਂ ਇੱਥੋਂ ਨਹੀਂ ਜੇ ਹਿੱਲਣਾ।
ਬਾਜ਼ਾਰ?
ਬਾਜ਼ਾਰ ਸਾਰਾ ਸਾਡੇ ਨਾਲ ਆ।
ਸਾਰੇ ਬਾਜ਼ਾਰ ਦੁਕਾਨਦਾਰ ਸਾਡੇ ਨਾਲ ਬੈਠੇ ਨੇ।
3 ਦਿਨ ਵੀ ਕਰਨਾ ਪਏ, ਜਿੰਨੀ ਦੇਰ ਤੱਕ ਹੱਲ ਨਹੀਂ ਹੋਏਗਾ, ਬਾਜ਼ਾਰ ਬੰਦ ਰਹੇਗਾ।
ਕਮੇਟੀ ਘਰ ਜਾਓ, ਕੰਮ ਕੋਈ ਕਰਦੇ ਨਹੀਂ ਆ ਕਿਸੇ ਦਾ।
ਸਾਡਾ ਨੁਕਸਾਨ ਝੱਲਿਆ ਜਾਏ, ਜਿਹੜਾ ਇੰਨਾ ਨੁਕਸਾਨ ਕੀਤਾ, ਸਾਡੀਆਂ ਟੀਨਾਂ
ਦੁਕਾਨਾਂ ਤੋੜਨ ਵਾਸਤੇ ਸਾਰਿਆਂ ਤੋਂ ਪਹਿਲੇ ਅੱਗੇ ਆ ਜਾਂਦੇ ਨੇ।
ਕਿਉਂਕਿ ਸ਼ਹਿਰ ਦੇ ਵਿੱਚ ਇੰਨੀ ਗੱਡੀ ਹੋ ਚੁੱਕੀ ਦੀ, ਇੱਕ ਇੱਕ ਗੱਡੀ ਦੇ ਵਿੱਚ ਇੱਕ ਇੱਕ ਪਰਿਵਾਰਕ ਮੈਂਬਰ ਆ ਰਿਹਾ ਸ਼ਹਿਰ ਦੇ ਵਿੱਚ, ਤੇ ਇਹ ਤਾਂ ਗੱਡੀਆਂ ਤਾਂ ਤੁਹਾਨੂੰ ਬਾਹਰ ਰੋਕਣੀਆਂ ਚਾਹੀਦੀਆਂ ਨੇ।
ਇੱਥੇ ਦੰਦ ਕੱਢਦੇ।
ਬੈਰੀਅਰ ਲੱਗੇ ਨੇ, ਬੈਰੀਅਰ ਤੇ ਗੱਡੀਆਂ ਰੋਕੋ ਕਿ ਟੂ ਵੀਲਰ ਜਾਣਾ ਜੀ ਬਾਜ਼ਾਰ ਦੇ ਵਿੱਚ, ਹੋਰ ਕੁਝ ਨਹੀਂ ਜਾਣਾ।
ਪਾਰਕਿੰਗ ਦੀ ਸਮੱਸਿਆ।
Aone punjabi tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।